ਹਾਂਜੀ, ਕਿਵੇਂ ਹੋ ਗਿਆ ਨੁਕਸਾਨ ਇਹ ਆਪਣਾ ਜਿਹੜਾ?
ਮੈਂ ਤਾਂ ਘਰੇ ਹੈ ਨਹੀਂ ਸੀਗੀ ਜੀ।
ਤੁਸੀਂ ਕਿੱਥੇ ਗਏ ਹੋਏ ਸੀ ਜੀ?
ਅਸੀਂ ਅੜੀਸਰ ਗਏ ਹੋਏ ਸੀ ਗੁਰਦੁਆਰੇ ਜੀ।
ਅੱਛਾ, ਵੀ ਮੱਥਾ ਟੇਕਣ ਗਏ ਹੋਏ ਸੀ।
ਹਾਂਜੀ।
ਦੱਬ ਕੇ ਬੋਲ।
ਤਾਰਾਂ ਨੂੰ ਅੱਗ ਲੱਗੀ ਆਈ। ਅੱਗ ਲੱਗਣ ਤੋਂ ਬਾਅਦ ਸਾਰੀ ਸਾਰਾ ਕੁਝ ਮੱਚ ਗਿਆ। ਮੇਰੇ ਮਾਂ ਹੈ ਨਹੀਂ ਸਿਰ ਤੇ, ਮੇਰੇ ਪਿਓ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਮਸਾਂ ਵਿਆਹਿਆ ਸੀਗਾ ਜੀ।
ਠੀਕ ਹੈ, ਜਾਣੀ ਹੁਣ ਜਾਣੀ ਵਿਆਹ ਵਾਲਾ ਸਮਾਨ ਸੀ ਸਾਰਾ?
ਸਾਰਾ ਵਿਆਹ ਵਾਲੀ
ਸਾਰਾ ਵਿਆਹ ਵਾਲਾ ਸੀਗਾ ਜੀ।
ਮੱਚ ਗਈ ਅੰਦਰ, ਚਾਨਣ ਕਰ ਲਓ ਮਾੜਾ ਜਿਹਾ।
ਹਾਂਜੀ, ਜੋ ਅੱਗ ਲੱਗਣ ਦੀ ਘਟਨਾ ਵਾਪਰੀ ਹੈ, ਇਹ ਕਿਹੜੇ ਵੇਲੇ, ਕਿੰਨੇ ਵਜੇ, ਕਦੋਂ ਹੋਈ ਹੈ ਇਹ?
ਡੇਢ ਵਜੇ ਦਾ ਟਾਈਮ ਸੀ।
ਅੱਛਾ ਜੀ, ਤੁਸੀਂ ਸਭ ਤੋਂ ਪਹਿਲਾਂ ਤੁਸੀਂ ਦੇਖਿਆ ਇਹ?
ਹਾਂਜੀ।
ਇਹ ਕੁਝ ਕਾਰਨਾਂ ਦਾ ਪਤਾ ਲੱਗਿਆ?
ਨਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਆ ਬੈੱਡ ਮੱਚ ਗਏ ਜੀ, ਪੇਟੀ ਮੱਚ ਗਈ, ਵਿੱਚ ਪੈਸੇ ਸੀ ਜਿਹੜੇ ਤੂੜੀ ਵਾਲੇ ਇਕੱਠੇ ਕਰੇ ਹੋਏ ਇਹਨਾਂ ਦੇ, ਉਹ ਵੀ ਸਾਰੇ ਮੱਚ ਗਏ।
ਅੱਛਾ ਜੀ।
ਮਿਹਨਤ ਦੀ ਕਮਾਈ ਤੀ ਇਹਨਾਂ ਦੀ ਕਰੀ ਹੋਈ, ਸਾਰੀ ਮੱਚ ਗਈ।
ਠੀਕ ਹੈ ਜੀ, ਜਾਣੀ ਕੱਪੜੇ ਜਾਣੀ ਅੱਗ
ਕੱਪੜੇ ਲੀੜੇ ਜਿਹੜੇ ਵਿੱਚ ਨੇ ਉਹ ਤਾਂ ਸ- ਰਹੀ ਨਹੀਂ ਹੈਗੇ, ਖਾਲੀ ਹੋ ਗਈ ਪੇਟੀ,
ਖਾਲੀ ਪਈ ਹੈ ਪੇਟੀ।
ਕੁਛ ਨਹੀਂ ਰਿਹਾ ਇਹਦੇ ਵਿੱਚ।
ਚੱਕਣ ਚੱਕਰੀ ਕੁਛ ਨਹੀਂ।
ਸਾਰੀ ਮੱਚ ਗਈ ਅੰਦਰ।
ਹਾਂਜੀ ਬਾਪੂ ਜੀ, ਇਹ ਘਟਨਾ ਜਿਹੜੀ ਅੱਗ ਲੱਗਣ ਵਾਲੀ ਹੈ, ਕਦੋਂ ਤੇ ਕਿਵੇਂ ਵਾਪਰੀ ਹੈਗੀ?
ਇੱਕ ਡੇਢ ਵਜੇ ਦੀ ਹੋਈ ਏ।
ਅੱਜ ਦੀ ਘਟਨਾ ਹੈ?
ਹਾਂ, ਅੱਜ ਦੀ।
ਇਹ ਕਿਵੇਂ ਲੱਗੀ ਹੈ ਜੀ ਅੱਗ?
ਇਹ ਤਾਰਾਂ ਨਾਲ ਲੱਗੀ ਕਹਿੰਦੇ ਨੇ।
ਅੱਛਾ ਜੀ।
ਹਾਂ, ਤਾਰਾਂ ਮੱਚ ਗਈਆਂ ਅੰਦਰੋਂ, ਤਾਰਾਂ ਨਾਲ ਕਹਿੰਦੇ ਨੇ ਲੱਗੀ ਏ। ਉਹ ਮਾ- ਘਰ ਕੋਈ ਵੀ ਨਹੀਂ ਸੀ ਇੱਥੇ ਪਰਿਵਾਰ ਚੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਬਹੁਤ ਨੁਕਸਾਨ ਹੋਇਆ ਅੱਜ, ਕ- ਤੁਸੀਂ ਆਪ ਦੇਖ ਸਕਦੇ ਹੋ, ਆਪ ਦੇਖ ਸਕਦੇ ਹੋ, ਬਹੁਤ ਕੁਝ ਨੁਕਸਾਨ ਹੋਇਆ ਅੱਜ। ਇਹਨਾਂ ਦੇ ਆਪਣੇ ਉੱਤੇ ਚਾਦਰ ਲੈਣ ਵਾਸਤੇ ਕੋਈ ਨਹੀਂ ਰਹਿ ਗਿਆ ਕੱਪੜਾ। ਹਰਜਾਈਆਂ ਦੇਖ ਲਓ, ਹਰਜਾਈਆਂ ਸਾਰੀਆਂ ਉੱਧਰ ਦੇਖੋ ਧਿਆਨ ਮਾਰ ਕੇ, ਹਰਜਾਈਆਂ ਨੇ, ਹਰਜਾਈ ਜਿੰਨੀ ਵੀ ਹੈਗੀਆਂ ਸਾਰੀਆਂ ਮੱਚ ਗਈਆਂ ਨੇ। ਹਰਜਾਈਆਂ ਮੱਚ ਗਈਆਂ, ਤਲਾਈਆਂ ਮੱਚ ਗਈਆਂ, ਦਰੀਆਂ ਮੱਚ ਗਈਆਂ, ਸਭ ਕੁਝ ਮੱਚ ਗਿਆ ਅੱਜ।
ਜਾਣੀ ਘਰ ਦਾ ਸਾਰਾ ਸਮਾਨ ਮੱਚ ਗਿਆ ਨਾ?
ਜਿਹੜੇ ਹੁਣ ਤੂੜੀ ਦੇ ਨਾਲ ਦਿਹਾੜੀ ਵਾਲੇ ਕਮਾਏ ਸਨ ਪੈਸੇ, ਉਹ ਵੀ ਜਿਹੜੇ ਨੇ ਵਿੱਚ ਹੀ ਮੱਚ ਗਏ ਨੇ। ਤੂੜੀ ਵਾਲੇ ਪੈਸੇ ਜਿਹੜੇ ਵਿਚਾਰਿਆਂ ਨੇ ਰਾਤ ਦਿਨ ਕਰਕੇ ਕਰੇ ਹਨ, ਉਹ ਵੀ ਮੱਚ ਗਏ ਨੇ। ਉਹ ਵੀ ਇਹਨਾਂ ਉਹ ਵੀ ਇਹਨਾਂ ਦੇ।
ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਅਸੀਂ ਇਹੀ ਆਉਂਦੇ ਹਾਂ ਵੀ ਇਹ ਗਰੀਬ ਬੰਦਾ ਏ, ਇਹਦਾ ਕੁਝ ਨਾ ਕੁਝ ਕਰੋ।
ਹਾਂਜੀ ਵੀਰ ਜੀ, ਇਹ ਕਿੰਨਾ ਦਾ ਘਰ ਸੀ ਜਿਨ੍ਹਾਂ ਇਹ ਕਿੰਨਾ ਦਾ?
ਇਹ ਸਰਦਾਰਾ ਸੀਗਾ ਜੀ, ਪ੍ਰਿਤਪਾਲ ਡੈਡੀ ਦਾ ਨਾਮ ਹੈ ਜੀ।
ਅੱਛਾ ਜੀ।
ਇਹ ਬਸ ਉ- ਹੈ ਨਹੀਂ ਸੀਗੇ ਘਰੇ, ਵਾਡੀ ਸਰ ਗੁਰਦੁਆਰੇ ਗਏ ਸੀ ਮੱਥਾ ਟੇਕਣ। ਇਹ ਤਾਰਾਂ ਨੂੰ ਅੱਗ ਲੱਗ ਗਈ ਜੀ, ਬਸ ਉਹ ਤੋਂ ਬੈੱਡਾਂ ਨੂੰ ਚੜ੍ਹ ਗਈ, ਬੈੱਡਾਂ ਤੋਂ ਕੱਪੜਿਆਂ ਨੂੰ ਚੜ੍ਹ ਗਈ ਅੱਗ।
ਅੱਛਾ ਜੀ।
ਗਰੀਬ ਬੰਦੇ ਸੀਗੇ ਸਾਰੇ, ਪੈਸੇ ਪੂਸੇ ਪਏ ਸੀ ਤੂੜੀ ਵਾਲੇ ਜਿਹੜੇ, ਸਾਰੇ ਵਿੱਚ ਹੀ ਉਹ ਮੱਚ ਗਏ ਜੀ। ਆਹ ਸਾਰੇ ਕੱਪੜੇ ਮੱਚੇ ਪਏ, ਪੇਟੀ ਦੇ ਵਿੱਚ ਅੱਗ ਲੱਗ ਗਈ, ਸਾਰੇ ਬੈੱਡ ਮੱਚ ਗਏ ਜੀ।
ਜਾਣੀ ਇਹਨਾਂ ਨੇ ਤੂੜੀ ਦਾ ਸੀਜ਼ਨ ਲਾਇਆ ਸੀਗਾ?
ਹਾਂ ਜੀ ਹਾਂ।
ਤੇ ਜੀ ਵੱਡਾ ਨੁਕਸਾਨ ਹੋ ਗਿਆ ਇਹਨਾਂ ਦਾ।
ਹਾਂ ਜੀ, ਬਹੁਤ ਵੱਡਾ ਨੁਕਸਾਨ ਹੋ ਗਿਆ।
ਕਿੰਨੇ ਕਿੰਨੇ ਇਹਨਾਂ ਦੇ ਕੋਲ?
ਹਾਂ ਜੀ, ਦਸ ਪੰਦਰਾਂ ਹਜ਼ਾਰ ਰੁਪਏ ਸੀਗਾ। ਗਰੀਬ ਬੰਦਾ, ਤੁਹਾਨੂੰ ਪਤਾ, ਮਸਾਂ ਦਾਣੇ ਦੂਣਿਆਂ ਵਾਸਤੇ ਲੋਟ ਕਰਦਾ ਗਾ, ਉਹੀ ਸਾਰਾ ਵਿੱਚੇ ਮੱਚ ਗਿਆ। ਕੋਈ ਦਾਣਾ ਦਾ ਲੈਂਦਾ ਜੀ ਅਗਲਾ। ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਵੀ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰਨ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਪਿੰਡ ਛਾਜਲੀ ਤੋਂ, ਸਰਦਾਰਾ ਪੁੱਤਰ ਪ੍ਰਿਤਪਾਲ ਗੋਦਾ, ਜਾਣੀ
ਟਿੱਬਾ ਬਸਤੀ।
ਹੋਲੀ ਔਰ ਸਕੂਲ ਟਿੱਬਾ ਬਸਤੀ।
ਟਿੱਬਾ ਬਸਤੀ ਤੋਂ ਅੱਜ ਉਰੇ ਘਟਨਾ ਵਾਪਰੀ ਆ।
ਬਾਹਲੀ ਹੋਇਆ ਜੀ, ਬਾਹਲਾ ਕੁਛ ਬਣ ਗਿਆ ਜੀ।
ਕੀ
ਬਾਅਦ ਚ ਬਾਹਲੀ ਕੁਛ ਨਹੀਂ ਰਿਹਾ ਜੀ। ਦਾਜ ਦਾ ਸਮਾਨ ਤੇ ਇਹਦੇ ਪਿਓ ਨੇ ਮਸਾਂ ਦਿੱਤਾ ਤੇ ਗਰੀਬ ਆਦਮੀ ਨੇ। ਇਹਦਾ ਹੱਥ ਬੰਨ ਕੇ ਬੇਨਤੀ ਹੈ ਜੀ, ਬਾਹਲਾ ਹੀ ਬਾਹਲੇ ਕਰਮ ਮਾੜੇ ਆ ਗਏ ਸਾਡੇ ਤਾਂ ਜੀ।
ਚਲ ਕੋਈ ਨਹੀਂ ਮਾਤਾ, ਚਿੰਤਾ ਨਾ ਕਰੋ। ਤੁਸੀਂ ਦੇਖ ਰਹੇ ਹੋ ਇਹਨਾਂ ਦੇ ਸ਼ਾਰਟ ਸਰਕਟ ਦੇ ਨਾਲ, ਜਾਣੀ ਬਿਜਲੀ ਦੇ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਆ ਤੇ ਪੇਟੀ ਦੇ ਵਿੱਚ ਸਮਾਨ ਤੇ ਕੁਝ ਪੈਸੇ ਪਏ ਸੀ ਇਹਨਾਂ ਦੇ, ਤੂੜੀ ਦਾ ਸੀਜ਼ਨ ਲਾਇਆ ਸੀ, ਉਹ ਜਾਣੀ ਮੱਚ ਗਏ ਵਿੱਚ। ਹਾਂਜੀ ਬਾਪੂ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਹੋ ਗਿਆ। ਵੇਖੋ ਜੀ, ਆ ਇਹਨਾਂ ਤਾਰਾਂ ਨਾਲ ਹੋਇਆ।
ਅੱਛਾ ਜੀ, ਸ਼ਾਰਟ ਸਰਕਟ ਹੋ ਗਿਆ ਜਾਣੀ ਜਾਣੀ ਬਿਜਲੀਆਂ ਦੇ ਤਾਰਾਂ ਸਪਾਰਕ ਕਰ ਗਈਆਂ।
ਹਾਂ ਹਾਂਜੀ, ਤਾਰਾਂ ਸਪਾਰੰਗ ਕਰ ਗਈਆਂ ਨੇ ਜੀ।
ਠੀਕ ਆ ਜੀ,
ਹੋਲੀ ਓਟ
ਠੀਕ ਹੈ ਜੀ।
ਟਿੱਬਾ ਬਸਤੀ।
ਤੇ ਕੀ ਮੰਗ ਕਰਦੇ ਹੋ ਤੁਸੀਂ, ਕੀ ਸੁਨੇ
ਅਸੀਂ ਤੇ ਇਹ ਮੰਗ ਕਰਨੇ ਗਰੀਬ ਬੰਦੇ ਨੂੰ ਕੁਛ ਨਾ ਕੁਛ ਸਰਕਾਰ ਦੇ ਵੱਲੋਂ ਮਿਲਣੀ ਚਾਹੀਦੀ ਸਰ।
ਜਾਂ ਕੋਈ ਸਮਾਜ ਸੇਵੀ ਹੋਵੇ ਉਹ ਸਹਾਇਤਾ ਕਰ ਸਕਦਾ?
ਹਾਂਜੀ, ਜਿੰਨਾ ਵੀ ਹੋ ਸਕੇ ਓਨਾ ਕਰੇ।
ਠੀਕ ਹੈ। ਤੁਸੀਂ ਦੇਖ ਲਓ ਤਸਵੀਰਾਂ ਦੇ ਵਿੱਚ ਇਹਨਾਂ ਦਾ ਭਾਰੀ ਨੁਕਸਾਨ ਹੋਇਆ।
ਬਹੁਤ
ਬੈੱਡ ਵਗੈਰਾ, ਜੋ ਪੇਟੀਆਂ ਤੇ ਹੋਰ ਫਰਨੀਚਰ ਤੇ ਟੀਵੀ ਤੇ ਹੋਰ ਸਾਰਾ ਸਮਾਨ ਤੁਸੀਂ ਦੇਖ ਰਹੇ ਹੋਵੋਗੇ। ਵਾਸ਼ਿੰਗ ਮਸ਼ੀਨ ਤੇ ਅੱਗੇ ਤੱਕ ਉੱਪਰ ਤੱਕ ਜਾਣੀ ਲਾਟਾਂ ਗਈਆਂ ਨੇ। ਇਹ ਅੱਜ ਦੀ ਘਟਨਾ, ਜਾਣੀ ਦੁਪਹਿਰ ਵੇਲੇ ਸ਼ੋਰਟ ਸਰਕਟ ਹੋਇਆ ਤੇ ਵੱਡਾ ਨੁਕਸਾਨ ਇਹਨਾਂ ਦਾ ਹੋਇਆਗਾ। ਟਿੱਬਾ ਬਸਤੀ ਛਾਜਲੀ ਤੇ ਬਾਕੀ ਅਲਮਾਰੀ ਇਹਨਾਂ ਦੀ ਤੇ ਜਾਣੀ ਪੂਰੇ ਦਾ ਪੂਰਾ ਕਮਰਾ ਜਾਣੀ ਅੱਗ ਦੀਆਂ ਲ- ਲਪਟਾਂ ਦੇ ਵਿੱਚ ਆ ਗਿਆ। ਇਹ ਪਰਿਵਾਰ ਗਿਆ ਹੋਇਆ ਸੀ ਮੱਥਾ ਟੇਕਣ ਗੁਰਦੁਆਰਾ ਅੜੀਸਰ ਸਾਹਿਬ ਤੇ ਪਿੱਛੋਂ ਇਹ ਘਟਨਾ ਵਾਪਰੀ ਆ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਛਾਜਲੀ ਤੋਂ। ਬਾਕੀ ਅਪੀਲ ਕਰਦੇ ਨੇ ਕਿ ਇਹ ਵੱਧ ਤੋਂ ਵੱਧ, ਹਾਂਜੀ ਹਾਂ,
ਇੱਧਰ ਦੇਖਿਆ ਆ, ਦੇਖਿਆ ਜੀ, ਪਾਣੀ ਪਾ ਪਾ ਕੇ, ਪਾਣੀ ਪਾ ਪਾ ਕੇ ਬੁਝਾਈਏ, ਪਾਣੀ ਪਾ ਪਾ ਕੇ ਬੁਝਾਈਏ, ਬਾਲਟੀਆਂ ਗੁਆਂਢੀਆਂ ਨੇ।
ਬਾਕੀ ਇਹ ਅਪੀਲ ਕਰਦੇ ਨੇ ਵੀ ਕੋਈ ਸਮਾਜ ਸੇਵੀ ਜਾਂ ਸਰਕਾਰ ਇਹਨਾਂ ਦੀ ਬਾਂਹ ਫੜੇ ਤੇ ਯਾਨੀ ਇਹਨਾਂ ਦੀ ਮਦਦ ਜਿੰਨੀ ਹੋ ਸਕਦੀ ਆ ਉਹ ਕੀ।
ਹਾਂਜੀ ਹਾਂਜੀ, ਜਿੰਨੀ ਵੀ ਹੋ ਸਕੇ ਮਦਦ ਕਰੇ।
ਠੀਕ ਹੈ ਜੀ,
ਆ ਦੇਖੋ, ਆ ਥੱਲੇ ਮੱਚ ਗਏ ਨੇ।
ਜਿਹੜਾ ਦਾਜ ਦਾ ਸਮਾਨ ਸੀ ਸਾਰੀ ਮੱਚ ਗਿਆ,
ਸਾਰਾ ਦਾਜ ਦਾ ਸਮਾਨ ਹੈ, ਸਾਰਾ ਦਾ ਸਾਰਾ ਮੱਚਿਆ ਪਿਆ ਜੀ।
ਕੁਛ ਵੀ ਨਹੀਂ ਰਿਹਾ ਇਹਦਾ ਤਾਂ,
ਠੀਕ ਹੈ ਜੀ।
ਅਜੇ ਥੋੜੇ ਦਿਨ ਹੋ ਗਏ ਵਿਆਹ ਹੋਏ ਨੂੰ ਤੇ ਦਾਜ ਦਾ ਸਮਾਨ ਸੀ ਗੁੱਡੀ ਨੇ ਲਿਆਂਦਾ, ਉਹ ਸਾਰੇ ਦਾ ਸਾਰੇ ਮੱਚ ਗਿਆ। ਅੱਜ ਕੱਖਾਂ ਤੋਂ ਹੌਲੇ ਹੋ ਗਏ ਨੇ।
ਜਾਣੀ
ਅੱਜ ਕੋਈ ਅੱਜ ਕੋਈ ਇੱਧਰ ਵੇਖੋ, ਹਰਜਾਈ ਨਹੀਂ ਰਹਿ ਗਈ, ਕੋਈ ਤਲਾਈ ਨਹੀਂ ਰਹਿ ਗਈ, ਕੋਈ ਚਾਦਰ ਨਹੀਂ ਰਹਿ ਗਈ। ਜਿਹੜਾ ਉੱਤੇ ਕੱਪੜਾ ਲੈ ਕੇ ਆਪਣੇ ਉੱਤੇ ਸਿਰ ਤੇ ਰੱਖਣਾ ਨੇ, ਕੋਈ ਸ਼ੈ ਨਹੀਂ ਰਹਿ ਗਈ ਭਾਈ।
ਕੁਛ ਵੀ ਨਹੀਂ ਛੱਡਿਆ ਇਹਦਾ ਵੀ ਉਤਰਾ
ਕੋਈ ਗੱਲ ਨਹੀਂ ਬਾਪੂ ਜੀ, ਘਬਰਾਉਣਾ, ਵੱਡੇ ਸਮਾਜ ਸੇਵੀ ਹੈਗੇ ਨੇ ਆਪਣੇ, ਕਰਨਗੇ ਤੁਹਾਡੀ ਜਾਣੀ ਮਦਦ ਹੋਊਗੀ ਪੂਰੀ।
ਹਾਂ ਹਾਂਜੀ ਹਾਂਜੀ।
ਹਾਂਜੀ ਬਾਪੂ ਜੀ, ਇਹਨਾਂ ਦਾ ਕੋਈ ਨੰਬਰ ਵਗੈਰਾ ਜਿਹੜਾ ਇਹਨਾਂ ਦੀ ਮਦਦ ਹੋ ਸਕੇ? ਹਾਂ ਗੁੱਡੀ, ਕਿੰਨਾ ਨੰਬਰ ਆਪਣਾ ਘਰ ਦਾ?
ਸਤਾਨਵੇਂ ਅੱਠ ਸੌ ਸਤਾਰਾਂ ਇੱਕੀ ਅੱਠ ਸੌ ਤੇਈ।
ਦੁਬਾਰੇ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਸੌ ਸਤਾਰਾਂ ਇੱਕੀ ਅੱਠ ਸੌ ਤੇਈ।
ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਸਮਾਜ ਸੇਵੀਆਂ ਨੂੰ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਹਾਂਜੀ ਬਾਪੂ ਜੀ, ਕੀ ਸ- ਇਹ ਕਹੋ- ਕਹੋਗੇ ਤੁਸੀਂ?
ਅਸੀਂ ਤੇ ਬਈ ਇਹੀ ਕਹਾਂਗੇ, ਗਰੀਬ ਬੰਦੇ ਨੇ, ਹੋਰ ਤਾਂ ਕੁਝ ਕਹਿ ਨਹੀਂ ਸਕਦੇ ਸੀ ਹੁਣ।
ਠੀਕ ਹੈ, ਯਾਨੀ ਇਸ ਨੰਬਰ ਤੇ ਮਦਦ ਕੀਤੀ ਜਾਣੀ ਚਾਹੀਦੀ।
ਇਸ ਨੰਬਰ ਤੇ ਮਦਦ ਕੀਤੀ ਜਾਏ।
ਠੀਕ ਹੈ ਜੀ ਬਾਪੂ।
ਹਾਂਜੀ।
ਬੜੇ ਬੋਲ ਪੈ,
ਹਾਂਜੀ, ਕਿਵੇਂ ਹੋ ਗਿਆ ਨੁਕਸਾਨ ਇਹ ਆਪਣਾ ਜਿਹੜਾ?
ਮੈਂ ਤਾਂ ਘਰੇ ਹੈ ਨਹੀਂ ਸੀਗੀ ਜੀ। ਲੈ ਅਸੀਂ ਅੜੀਸਰ ਗਏ ਹੋਏ ਸੀ ਗੁਰਦੁਆਰੇ ਜੀ।
ਤੁਸੀਂ ਕਿੱਥੇ ਗਏ ਹੋਏ ਸੀ ਜੀ? ਅੱਛਾ, ਵੀ ਮੱਥਾ ਟੇਕਣ ਗਏ ਹੋਏ ਸੀ ਤੁਸੀਂ।
ਹਾਂਜੀ।
ਦੱਬ ਕੇ ਬੋਲ।
ਤਾਰਾਂ ਨੂੰ ਅੱਗ ਲੱਗੀ ਆ ਜੀ। ਅੱਗ ਲੱਗਣ ਤੋਂ ਬਾਅਦ ਸਾਰੀ ਸਾਰਾ ਕੁਝ ਮੱਚ ਗਿਆ। ਮੇਰੇ ਮਾਂ ਹੈ ਨਹੀਂ ਸਿਰ 'ਤੇ, ਮੇਰੇ ਪਿਓ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਮਸਾਂ ਵਿਆਹਿਆ ਸੀਗਾ ਜੀ।
ਠੀਕ ਹੈ, ਜਾਣੀ ਹੁਣ ਜਾਣੀ ਵਿਆਹ ਵਾਲਾ ਸਮਾਨ ਸੀ ਸਾਰਾ ਇਹ।
ਸਾਰਾ ਵਿਆਹ ਵਾਲੀ ਦੀ।
ਸਾਰਾ ਵਿਆਹ ਵਾਲਾ ਸੀਗਾ ਜੀ।